ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ। ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ, ਤੇਰੇ ਹੁਕਮ ਨਾਲ ਖਾਕ 'ਚ ਰਲਦੀ ਏ। ਇਹ ਬੰਜਰ ਬਣ ਗਈ ਜ਼ਿੰਦਗੀ ਨੂੰ, ਕਦ ਖੂਹ ਆਸਾਂ ਦਾ ਲਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਦਿਨ ਚੜ੍ਹਿਆ ਚੜ੍ਹ ਕੇ ਛਿਪ ਚੱਲਿਆ, ਹਾਲੇ ਤੱਕ ਆਸ ਵੀ ਮੁੱਕੀ ਨੀ। ਦੇਹ ਬਣ ਹੱਡੀਆਂ ਦਾ ਪਿੰਜਰ ਗਈ, ਪਰ ਨਬਜ਼ ਹਾਲੇ ਤੱਕ ਰੁਕੀ ਨਹੀਂ। ਅਸੀਂ ਆਸਾਂ ਲਾਈ ਬੈਠੇ ਆਂ, ਕਦ ਖੈਰ ਝੋਲੀ ਵਿੱਚ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਜ਼ਿੰਦਗੀ ਦੀਆਂ ਸ਼ਾਮਾਂ ਟਲ ਚੱਲੀਆਂ, ਕਦ ਨਜ਼ਰ ਮਿਹਰ ਦੀ ਪਾਵੇਂਗਾ? ਇੱਕ ਤੇਰੇ ਹੁਕਮ ਦੇ ਅੰਦਰ ਹੀ ਇਹ ਦੁਨੀਆ ਸਾਰੀ ਚੱਲਦੀ ਏ। ਤੇਰੇ ਹੁਕਮ 'ਚ ਪੈਦਾ ਹੁੰਦੀ ਏ।